ਰਾਜਵੀਰ ਦੀ ਵਾਈਫ ਦੇ ਖਿਲਾਫ ਬੋਲੇ ਘਰ ਦੇ ਪੜੋਸੀ, ਕੀ ਕਿਹਾ ਪੜੋਸੀਆਂ ਨੇ, ਸੁਣ ਕੇ ਹੋ ਜਾਓਗੇ ਤੁਸੀਂ ਵੀ ਹੈਰਾਨ। ਹਾਂਜੀ, ਅੱਜ ਦੀ Breaking News, ਰਾਜਵੀਰ ਜਵੰਦਾ ਦੇ ਕੇਸ 'ਚ ਵੱਡਾ ਮੋੜ, ਪੜੋਸੀਆਂ ਨੇ ਖੋਲ੍ਹ ਦਿੱਤੀ ਐਸੀ ਪੋਲ ਜਿਹਨੂੰ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਤੇ ਸਭ ਤੋਂ ਤੇਜ਼ ਚੈਨਲ Socialmediaupdate ਉੱਤੇ, ਜਿੱਥੇ ਅਸੀਂ ਤੁਹਾਨੂੰ ਦਿੰਦੇ ਹਾਂ ਉਹ ਸੱਚ ਜਿਹੜਾ ਹੋਰ ਕਿਤੇ ਨਹੀਂ ਮਿਲਦਾ। ਰਾਜਵੀਰ ਜਵੰਦਾ ਮਾਮਲੇ ਵਿੱਚ ਨਵਾਂ ਮੋੜ। ਦੋਸਤੋ, ਜਿੱਥੇ ਸਾਰੇ ਸੋਚ ਰਹੇ ਸਨ ਕਿ ਇਹ ਕੇਸ ਹੁਣ ਹੌਲੀ-ਹੌਲੀ ਠੰਡਾ ਪੈ ਰਿਹਾ ਹੈ, ਉੱਥੇ ਹੀ ਹੁਣ ਪਿੰਡ ਚੋਂ ਨਿਕਲਿਆ ਉਹ ਬਿਆਨ ਜਿਸ ਨੇ ਦੁਬਾਰਾ ਹਲਚਲ ਮਚਾ ਦਿੱਤੀ ਏ। ਰਾਜਵੀਰ ਦੇ ਬਿਲਕੁਲ ਨੇੜੇ ਪੜੋਸੀ ਨੇ ਜੋ ਖੁਲਾਸਾ ਕੀਤਾ ਹੈ, ਉਹ ਸਿਰਫ ਚੌਂਕਾਉਣ ਦਾ ਹੀ ਨਹੀਂ, ਸਗੋਂ ਪੂਰੇ ਮਾਮਲੇ ਨੂੰ ਉਲਟਾ ਕਰ ਦਿੰਦਾ ਏ। ਪੜੋਸੀ ਦੀ ਗਵਾਹੀ: ਉਹ ਰਾਤ ਆਮ ਨਹੀਂ ਸੀ। ਪੜੋਸੀ ਨੇ ਦਾਅਵਾ ਕੀਤਾ ਕਿ ਰਾਜਵੀਰ ਦੀ ਮੌਤ ਵਾਲੀ ਰਾਤ ਉਹਨਾਂ ਨੇ ਘਰ ਦੇ ਆਲੇ-ਦੁਆਲੇ ਤਿੰਨ ਇਹੋ ਜਿਹੇ ਲੋਕ ਵੇਖੇ ਜਿਨ੍ਹਾਂ ਨੂੰ ਉਹ ਪਹਿਲਾਂ ਕਦੇ ਨਹੀਂ ਜਾਣਦੇ ਸਨ। ਪੜੋਸੀ ਦੇ ਮੁਤਾਬਕ ਰਾਤ ਦੇ ਲਗਭਗ 1:30 ਵਜੇ ਰਾਜਵੀਰ ਦੇ ਘਰ ਵੱਲੋਂ ਉਸਨੇ ਖਾਸ ਕਿਸਮ ਦੀ ਹੜਬੜਾਹਟ ਤੇ ਚੀਕਾਂ ਦੀ ਆਵਾਜ਼ ਸੁਣੀ। ਉਹ ਕਹਿੰਦੇ ਹੈ ਕਿ ਗੱਲ ਕੁਝ ਇਹੋ ਜਿਹੀ ਸੀ ਕਿ ਉਹ ਪਹਿਲਾਂ ਬੋਲੇ ਤੇ ਡਰ ਗਿਆ, ਪਰ ਉਸਨੇ ਸਾਰੀ ਸੱਚਾਈ ਜਾਂਚ ਟੀਮ ਨੂੰ ਬਿਆਨ ਕਰ ਦਿੱਤੀ ਏ। ਪੜੋਸੀ ਨੇ ਇਹ ਵੀ ਕਿਹਾ ਕਿ ਮੌਤ ਦੇ 2 ਦਿਨ ਪਹਿਲਾਂ ਰਾਜਵੀਰ ਦੇ ਘਰ ਵਿੱਚ ਇੱਕ ਤਿੱਖੀ ਬਹਿਸ ਇਸਤੇਮਾਲ ਹੋਈ ਸੀ, ਪਰ ਉਹ ਬਹਿਸ ਕੌਣ ਕਿਸ ਨਾਲ ਸੀ, ਇਹ ਹਜੇ ਤੱਕ ਸਭ ਤੋਂ ਵੱਡਾ ਰਾਜ਼ ਏ। ਪੁਲਿਸ ਨੇ ਇਸ ਬਾਰੇ ਸਰਕਾਰੀ ਤੌਰ ਤੇ ਕੁਝ ਨਹੀਂ ਕਿਹਾ, ਪਰ ਸੂਤਰਾਂ ਦੀ ਮੰਨੀਏ ਤਾਂ ਦੋ ਮਹੱਤਵਪੂਰਨ ਲੋਕਾਂ ਨੂੰ ਗੁਪਤ ਤਰੀਕੇ ਨਾਲ ਬੁਲਾ ਕੇ ਦੁਬਾਰਾ ਪੁੱਛਗਿੱਛ ਕੀਤੀ ਗਈ ਏ। ਕੀ ਇਹ ਕੇਸ ਸਿਰਫ ਇੱਕ ਹਾਦਸਾ ਨਹੀਂ ਸੀ? ਇਸ ਨਵੇਂ ਬਿਆਨ ਨੇ ਇੱਕ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਏ। ਕੀ ਰਾਜਵੀਰ ਦੀ ਮੌਤ ਦੇ ਪਿੱਛੇ ਕੋਈ ਨੇੜਲਾ ਚਿਹਰਾ ਏ? ਕੀ ਇਹ ਮਾਮਲਾ ਇੱਕ ਸੋਚੀ ਸਮਝੀ ਸਾਜ਼ਿਸ਼ ਏ? ਕੀ ਪੜੋਸੀ ਨੇ ਉਸ ਰਾਤ ਉਹ ਵੇਖਿਆ ਜੋ ਮਾਮਲੇ ਦੀ ਕੁੰਜੀ ਏ? ਜਾਂਚ 'ਚ ਆ ਰਿਹਾ ਹੈ ਵੱਡਾ ਟਵਿਸਟ। ਦੋਸਤੋ, ਇਸ ਵੇਲੇ ਸਭ ਤੋਂ ਜ਼ਿਆਦਾ ਚਰਚਾ ਵਿੱਚ ਹੈ ਰਾਜਵੀਰ ਦੇ ਘਰ ਆਏ ਅਜਿਹੇ ਚਿਹਰੇ, ਜਿਨ੍ਹਾਂ ਦੀਆਂ ਮੂਵਮੈਂਟਾਂ ਅਤੇ ਆਉਣਾ ਜਾਣਾ ਦੀਆਂ ਟਾਈਮਿੰਗ ਪੁਲਿਸ ਮੈਚ ਕਰ ਰਹੀ ਏ। ਨਾਲ ਹੀ ਰਾਜਵੀਰ ਦੇ ਨੇੜਲੇ ਕੁਝ ਲੋਕਾਂ ਦੇ ਫੋਨ ਕਾਲ ਰਿਕਾਰਡ ਅਤੇ ਕਾਲਸ ਦੀਆਂ ਡਿਟੇਲਾਂ ਵੀ ਕੱਢ ਰਹੀ ਏ। ਇਹ ਸਾਰੀ ਜਾਣਕਾਰੀ ਇੱਕ ਗੱਲ ਵੱਲ ਇਸ਼ਾਰਾ ਕਰਦੀ ਏ, ਦਿਲ ਦਹਿਲਾ ਦੇਣ ਵਾਲਾ ਸੱਚ ਜਲਦੀ ਸਾਹਮਣੇ ਆ ਸਕਦਾ ਏ। ਦੋਸਤੋ, ਇਹ ਮਾਮਲਾ ਕਿੰਨਾ ਗੰਭੀਰ ਹੈ, ਇਹ ਤਾਂ ਤੁਸੀਂ ਸਮਝ ਹੀ ਗਏ ਹੋ। ਇਸ ਨਾਲ ਜੁੜੀ ਹਰ ਛੋਟੀ ਵੱਡੀ ਸੱਚੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲੇਗੀ Socialmediaupdate ਉੱਤੇ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਅਤੇ ਜੇਕਰ ਤੁਸੀਂ ਇਹੋ ਜਿਹੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ Socialmediaupdate ਨੂੰ ਦੇਖਦੇ ਰਹੋ ਅਤੇ ਬਣੇ ਰਹੋ। ਅਤੇ ਮਿਲਦੇ ਹਾਂ ਇਹੋ ਜਿਹੀ ਕੋਈ ਹੋਰ ਅਪਡੇਟ ਲੈ ਕੇ। ਤਬ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।